ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਦੋਸਤੋ ਵੀਰ ਦਾ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਇਹਨਾਂ ਦੋਵਾਂ ਗਾਵਾਂ ਦੀ ਡਿਟੇਲ ਸਾਰੀ ਪੁੱਛ ਕੇ ਆਪਾਂ ਵੀਰ ਦੇ ਕੋਲ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਦੋਸਤੋ ਮੈਂ ਪਹਿਲਾਂ ਬੇਨਤੀ ਇੱਕ ਦੱਸਦਾ ਜ਼ਰੂਰ ਕਿ ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਅਸੀਂ ਦੋਸਤੋ ਕਿਸੇ ਪਾਸਿਓਂ ਕੋਈ ਦਲਾਲੀ ਦਾ ਕੰਮ ਨਹੀਂ ਕਰਦੇ, ਨਾ ਕੋਈ ਖਰੀਦਣ ਵਾਲੇ ਪਾਸਿਓਂ ਤੇ ਨਾ ਕੋਈ ਪਸ਼ੂ ਵੇਚਣ ਵਾਲੇ ਪਾਸਿਓਂ। ਸਿੱਧਾ ਨੰਬਰ ਦਿੱਤਾ ਹੁੰਦਾ ਦੋਸਤੋ ਮਾਲਕ ਵੀਰ ਦਾ, ਸਿੱਧੀ ਗੱਲ ਕਰੋ ਮਾਲਕ ਵੀਰ ਨਾਲ, ਨਿਰਖ ਪਰਖ ਆਪਣੀ ਤੁਸੀਂ ਆਪ ਕਰਨੀ ਹੈ, ਆਪਣੀ ਤਸੱਲੀ ਕਰਕੇ ਪਸ਼ੂ ਜਿਹੜਾ ਖਰੀਦਿਆ ਕਰੋ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੇ। ਕਰਦੇ ਹਾਂ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂ ਬਾਈ ਜੋਬਨ, ਕੀ ਹਾਲ ਹੈ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ?
ਵਧੀਆ ਭਾਜੀ।
ਸੱਟ ਲੱਗੀ ਪੈਰ ਤੇ?
ਸਾਟ ਲੱਗ ਜੀ, ਉਹਦੇ ਕਰਕੇ ਗਾਵਾਂ ਦੇਣੀਆਂ ਪੈਣੀਆਂ ਨੇ। ਉਹਦਾ ਸਾਹਮਣੇ ਆਏ ਦੋ ਚਾਰ ਦਿਨ ਡੰਗਰ।
ਅੱਛਾ, ਠੀਕ ਹੈ। ਚੱਲ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਬੋਲ ਦੇ ਆਪਣਾ।
ਇਹ ਜੀ ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਹੂੰ ਹਾਂ, ਨਾਮ ਤੇ ਫੋਨ ਨੰਬਰ।
ਪੁਰਾਣੇ ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਚਾਟੀਵਿੰਡ ਪੈਂਦਾ ਜੀ ਸ਼ਹਿਰ ਜੀ।
ਠੀਕ ਹੈ ਜੀ, ਨਾਮ ਤੇ ਫੋਨ ਨੰਬਰ ਦੱਸ ਦੇ।
ਹਾਂਜੀ। ਨਾਂ ਹੈਗਾ ਜੋਬਨ, ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਹੂੰ ਠੀਕ ਹੈ ਜੀ। ਦੋਸਤੋ ਕੀ ਇਹਨਾਂ ਆਖਿਆ, ਵੀਰ ਦੇ ਪੈਰ ਤੇ ਵੇਖ ਲਓ ਸੱਟ ਲੱਗੀ ਹੈ, ਪੱਟੀ ਬੱਧੀ ਹੋਈ ਇਹਨੇ। ਤੇ ਅੱਜ ਆਪਣੇ ਕੋਲ ਦੋ ਗਾਵਾਂ ਨਾ।
ਗਾਵਾਂ ਦੋ ਹੀ ਆਪਣੇ ਕੋਲ, ਪਰ ਡੰਗਰ ਲਿਆਂਦਾ ਨਹੀਂ ਹੋਰ ਕੋਈ ਗਿਆ, ਤੇ ਇਹ ਵੀ ਸਾਂਭ ਦੁੱਖੋਂ ਦੇਣੀਆਂ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਕਾਲੀ ਗਾਂ ਆ ਪਹਿਲੇ ਨੰਬਰ ਤੇ ਜਿਹੜੀ ਆ ਮੈਂ ਸਾਹਮਣੇ ਸਕਰੀਨ ਤੇ ਵਿਖਾਉਣ ਡਿਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਸ਼ਾਮ ਵਾਲੀ ਸੂਈ ਆ।
ਅੱਛਾ ਜੀ,
ਇਹ ਤੋਂ ਬੌਲੀ ਕੋਈ ਬਾਰਾਂ ਕਿਲੋ ਹੋਏ, ਕੋਈ ਤੇਰਾਂ ਕਿਲੋ, ਜਿੰਨਾ ਕੁ ਬੌਲਾ ਹੋਊਗਾ।
ਸੂਆ ਕਿੰਨਾ ਸੂਈ?
ਸੂਆ ਪਹਿਲਾ ਜੀ।
ਪਹਿਲਾ ਸੂਆ ਸੂਈ।
ਹਾਂਜੀ।
ਤੇ ਬੱਚਾ ਬੱਚਾ ਜਮਾ।
ਬੱਚਾ ਮਗਰ ਬੱਚਾ ਜੀ।
ਲਓ ਜੀ, ਬੱਚਾ ਦੋਸਤੋ ਇਹਦੇ ਮਗਰ ਬੱਚਾ ਜੇ, ਬਾਰਾਂ ਤੇਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ। ਕੱਢੀਏ ਵੀਰ ਮੜੀ ਤੋੜ ਕੇ ਦਿਖਾਈਏ ਇਹਨੂੰ ਬਾਹਰ।
ਇੱਥੇ ਆਵੇ ਕੋਈ ਦੋ ਟਾਈਮ ਚੋ ਕੇ ਆਪਦੀ ਲਵੇ।
ਠੀਕ ਹੈ ਜੀ। ਤਸੱਲੀ ਦੋਸਤੋ ਮੈਂ ਪਹਿਲਾਂ ਦੱਸਦਾ ਤੁਹਾਨੂੰ ਵੀ ਤੁਸੀਂ ਆਪਣੀ ਆਪ ਕਰਨੀ ਹੈ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ।
ਸੁੱਕਾ ਡੱਕਾ ਮਾਰਨਾ।
ਖਰੀਦਣ ਤੋਂ ਪਹਿਲਾਂ ਪਸ਼ੂ ਦੋਸਤੋ ਬੇਸ਼ੱਕ ਆਪਣੀ ਤਸੱਲੀ ਵੀਡੀਓ ਕਾਲ ਤੇ ਕਰੋ ਜਾਂ ਆਪ ਆ ਕੇ ਪਹੁੰਚ ਕੇ ਕਰਿਆ ਕਰੋ। ਲਓ ਜੀ, ਕਰੋ ਚੈੱਕ। ਪੰਜ ਤੋਂ ਛੇ ਦਿਨ ਦਾ ਟਾਈਮ ਦੋਸਤੋ ਇਹਨੂੰ ਸੂਈ ਨੂੰ ਹੋ ਗਿਆ ਜੀ। ਇਹ ਜਿਹੜੀ ਆਰਡਰ ਕੁਆਲਿਟੀ ਵੀ ਥੋੜੀ ਲੰਮੀ ਤੋਰਦੇ ਆ, ਮੋਟਰਸਾਈਕਲ ਦੇ ਉੱਤੋਂ ਨਹੀਂ ਕਰਕੇ ਮੁੜ। ਆ ਲਓ ਜੀ ਦੋਸਤੋ, ਕਰੋ ਚੈੱਕ ਜੀ, ਆਰਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੈ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਦੋਸਤੋ, ਸ਼ਾਮਾਂ ਦਾ ਟਾਈਮ ਕੋਈ ਚਾਰ ਕੁ ਵਜੇ ਦਾ ਹੋਊਗਾ ਜੀ। ਲੈ ਆ ਵੀਰ ਮੋੜ। ਲਓ ਜੀ, ਬਿਲਕੁਲ ਦੋਸਤੋ ਸੀਲਸ ਲੱਗਾ, ਤੁਸੀਂ ਚੈੱਕ ਕਰ ਲਓ। ਆ ਲਓ ਜੀ, ਠੀਕ ਹੈ ਜੀ। ਮਗਰਲੇ ਥਣਾਂ ਤੋਂ ਮਾਰਨੀ ਦੋ ਤਰ੍ਹਾਂ। ਲਓ ਜੀ ਵੀਰ ਜੀ, ਕਰ ਲਓ ਚੈੱਕ। ਠੀਕ ਹੈ ਵੀਰੇ, ਬਸ ਕਰੋ ਜੀ। ਆ ਲਓ ਜੀ, ਕਰੋ ਚੈੱਕ।
ਆਦੇ ਪਾ ਦੇ।
ਲਓ ਦੋਸਤੋ, ਪੂਰਾ ਫੁੱਟਬਾਲ ਵਰਗਾ ਬਹਾਨਾ ਨਹੀਂ ਦੋਸਤੋ ਕੱਢਿਆ ਦੋਵਾਂ ਪਾਸੇ ਨੂੰ, ਅੱਗੇ ਵੀ ਤੇ ਪਿੱਛੇ ਵੀ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰਵਾ ਦੇਣਾ ਬਹਿਣੀ ਵਾਲੇ ਪਾਸੇ ਤੋਂ ਉੱਪਰ। ਲਓ ਜੀ ਦੋਸਤੋ, ਚੈੱਕ ਕਰ ਲਓ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ। ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਜੋਬਨ, ਕੀ ਮੁੱਲ ਕਰਨਾ ਹੈ?
ਕੋਈ ਥਣ ਘੱਟ ਵੱਧ ਹੋਵੇ, ਕੋਈ ਭੂਲ ਛੱਟਾ ਹੋਵੇ, ਕੋਈ ਡੋਕਲ ਹੋਵੇ ਤੇ ਗਾਂ ਲਾ ਦੇ ਕੇ ਵਾਪਸ ਕਰ ਦੇਗਾ, ਉਹ ਜ਼ਿੰਮੇਵਾਰੀ ਹੋਊਗੀ।
ਹੂੰ ਉਹ ਜ਼ਿੰਮੇਵਾਰੀ ਤੇਰੀ ਹੈ। ਠੀਕ ਹੈ ਜੀ।
ਕੋਈ ਜੋਰ ਨਹੀਂ ਪਾਉਣਾ, ਕੋਈ ਬੱਚਾ ਭੰਨ ਛੱਡੇ, ਕੋਈ ਨਾ ਛੱਡੇ, ਉਹ ਵੀ ਤਾਂ ਉਹ ਵੀ ਅਗਲੇ ਦੀ ਮਰਜ਼ੀ ਹੈ।
ਬਿਨਾਂ ਵੰਗੇ ਤੋਂ ਮਿਲਦੀ ਹੈ।
ਭਾਵੇਂ ਫੱਟੀ ਵਾ ਕੇ ਦੋਵੇਂ ਬੰਨੇ ਬਹਿ ਕੇ ਚੋਲੇ, ਭਾਵੇਂ ਭੈਣ ਚੋਲੇ, ਨਿਆਣਾ ਚੋਲੇ, ਚੋਣ ਹੀ ਬੜੀ ਪੋਲੀ।
ਠੀਕ ਹੈ ਜੀ। ਠੀਕ ਹੈ ਜੀ। ਮੁੱਲ
ਜਿੰਨੇ ਚੰਗੀ ਲੱਗਦੀ ਆ ਵੀ ਦੱਸ ਦਿਓ ਦੇਖਦੇ।
ਤੇ ਫੇਰ ਵੀ ਚੱਲ ਤੂੰ ਪੈਸੇ ਲਾਏ ਆ, ਇਹ ਪੰਜਾਹ ਜ਼ਿਆਦਾ।
ਪੰਜਾਹ ਦੇ ਦਈਏ। ਬਸ ਦੁੱਧ ਸੋਲਾਂ ਅਠਾਰਾਂ ਕਿਲੋ ਕਰੂਗੀ ਸਾਂਭਣ ਸੁੰਭਣ ਵਾਲੀ ਹੈ।
ਚਲੋ ਉਹ ਤੇ ਕੋਈ ਗੱਲ ਨਹੀਂ, ਸਤਾਰਾਂ ਅਠਾਰਾਂ ਕਰੂ, ਪਰ ਮੱਛੀ ਦੇ ਹਿਸਾਬ ਨਾਲ ਮੁੱਲ ਕਰ।
ਹਾਂ, ਤਿੰਨ ਹਜ਼ਾਰ ਛੱਡ ਦਿੰਦੇ
ਸੰਤਾਲੀ ਹਜ਼ਾਰ ਹੋ ਗਿਆ, ਪੰਤਾਲੀ ਨਹੀਂ ਹੁੰਦੀ ਪੂਰੇ, ਪੰਤਾਲੀ ਹੋ ਗਿਆ।
ਦੇ ਦਾਂਗੇ। ਹੋਰ ਹਜ਼ਾਰ ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ,
ਹੋਰ ਵੀ ਕੀ ਜਾ ਸਕਦਾ? ਚੁਤਾਲੀ ਹੋ ਗਈ, ਹੋਰ ਵੇਖ ਲੈਣਾ। ਚੁਤਾਲੀ ਚੋਂ ਹਜ਼ਾਰ, ਤਰਤਾਲੀ ਹੋ ਗਿਆ, ਬਤਾਲੀ ਕਰ ਦਈਏ, ਚਾਲੀ ਦੀ ਹੁੰਦੀ ਹੈ।
ਦੇ ਦਾਂਗੇ, ਦੇ ਦਾਂਗੇ ਚਾਲੀ ਹਜ਼ਾਰ ਪੂਰੇ। ਫੋਨ ਲਾਵੇ ਕੋਈ ਭੈਣ ਭਰਾ।
ਲਓ ਦੋਸਤੋ, ਅੱਜ ਦੋਸਤੋ ਮੁੱਲ ਜਿਹੜਾ ਬਿਲਕੁਲ ਬੋਲੀ ਲਾਉਣ ਵਾਲਾ ਹੀ।
ਸਾਂਭ ਦੁੱਖੋਂ ਦੇਣੀਆਂ ਏ, ਅੱਜ ਵੀ ਰਾਤ ਦੀ ਛੁੱਟੀ ਕਰਾਈ ਤਾਂ ਦੇਣੀਆਂ, ਕੱਲ ਵੀ ਮਾਲ ਭੁੱਖਿਆ ਪਿਆ, ਪਰਸੋਂ ਵੀ।
ਠੀਕ ਹੈ ਜੀ। ਪੰਜਾਹ ਹਜ਼ਾਰ ਰੁਪਇਆ ਦੋਸਤੋ ਵੈਸੇ ਡਿਮਾਂਡ ਰੱਖੀ ਗਈ ਤੇ ਚਾਲੀ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਜਾਂਦਾ ਜਿਹੜਾ ਮੌਕੇ ਤੇ ਮਾਨਤਾਨ ਜਿਹੜਾ ਜ਼ਰੂਰ ਹੋਊਗਾ। ਗਾਂ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਬੱਚਾ ਨੇ ਦੋਸਤੋ ਵੱਛਾ ਦਿੱਤਾ ਵਾ, ਬਾਰਾਂ ਤੇਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ। ਦੋ ਨੰਬਰ ਦੀ ਜਿਹੜੀ ਡਿਟੇਲ ਦੱਸੀ ਵੀਰ ਆਪਾਂ ਇਹਦੀ ਦੂਜੀ ਗਾਂ ਦੀ।
ਉਹ ਵੀ ਜੀ ਉਹ ਵੀ ਕੱਲ ਦੀ ਸੂਈ ਆ ਗਾਂ, ਉਹ ਕੱਲ ਰਾਤ ਦੀ ਗਾਂ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਉਹ ਤਾਂ ਬੌਲਾ ਨੌ ਕਿਲੋ ਦਸ ਕਿਲੋ ਇੰਨਾ ਕੁ ਬੌਲੀ ਹੋਊਗੀ ਅਜੇ।
ਉਹਨੇ ਵੀ ਬੱਚਾ ਵੱਛਾ ਦਿੱਤਾ, ਸੂਆ ਦੂਜਾ ਸੀ।
ਹਾਂਜੀ, ਉਹਦੇ ਮਗਰ ਬੱਚਾ ਜੀ, ਉਹ ਵੀ ਉਹ ਵੀ ਸੂਆ ਦੂਸਰਾ ਜੀ।
ਲਓ ਜੀ, ਕਰੋ ਚੈੱਕ। ਨੌ ਦਸ ਲੀਟਰ ਬੋਲੇ ਤੋਂ ਦੋਸਤੋ ਸਟਾਰਟਿੰਗ ਹੈ, ਕੱਲ ਦੀ ਸੂਈ ਹੈ।
ਅਜੇ ਪੂਰੀ ਬੌਲੀ ਖਾਲੀ ਨਹੀਂ ਕੀਤੀ, ਸਵੇਰੇ ਕੋਈ ਚਾਰ ਕਿਲੋ ਲਾ ਕੇ ਜਾ ਕੇ ਬੌਲਾ ਚੋਇਆ ਹੋਊਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹੁਣ ਸਾਫ਼ ਕਰਾਂਗੇ ਸ਼ਾਮ ਨੂੰ ਸਾਰੀ।
ਲਓ ਦੋਸਤੋ, ਕਰ ਲਓ ਚੈੱਕ, ਸੂ ਕੇ ਥੋੜੇ ਜਿਹੇ ਲੱਪੇ ਦੇ ਵਿੱਚ ਜ਼ਰੂਰ ਆ। ਹਾਂ ਲਓ ਜੀ, ਕਰੋ ਚੈੱਕ ਜੀ।
ਦੂ ਦੂਸਰਾ ਸੂਆ ਹੈ ਜੀ।
ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਹੈ ਬਾ ਕਮਾਲ ਇਹਦੀ, ਬੜੀ ਵਧੀਆ ਕੁਆਲਿਟੀ ਥਣਾਂ ਦੀ। ਮੈਂ ਤੁਹਾਨੂੰ ਚੈੱਕ ਕਰਾਉਣਾ ਵੀਰ, ਮਾੜਾ ਜਿਹਾ ਡੱਕੀ ਤੇ।
ਹਾਂਜੀ,
ਹਾਂ ਲਓ ਜੀ,
ਫਲਾਣਾ ਹੀ ਕੰਮ
ਡਰਦੀ ਆ ਦੋਸਤੋ ਥੋੜਾ ਜਿਹਾ, ਬੰਨ੍ਹਦੇ ਆ ਤੇ ਫੇਰ ਆਪਾਂ ਦਿਖਾ ਦਿੰਦੇ ਤੁਹਾਨੂੰ ਥਣਾਂ ਦੀ। ਲੈ ਜਾਓ ਵੀਰ, ਲੈ ਜਾਓ ਬੰਦ।
ਉਹ ਨਿੱਕੇ ਦੇ ਆ। ਕੋਈ ਜ਼ੋਰ ਨਹੀਂ ਪਾਉਣਾ ਇਹਨੂੰ, ਬੱਚਾ ਛੱਡ ਕੇ ਇਦਾਂ ਝੋਲਣੀ।
ਦੋਵਾਂ ਬਿਨੇ ਰੱਸੀ ਤੋਂ ਮਿਲਦੀ ਆ।
ਠੰਡੀਆਂ ਧੀਰੀਆਂ ਏ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰਵਾਉਣਾ ਤੁਹਾਨੂੰ, ਤੁਹਾਨੂੰ ਕੋਸ਼ਿਸ਼ ਕਰਦਾ ਚੈੱਕ ਕਰਾਉਣ ਦੀ। ਲਓ ਜੀ, ਨਹੀਂ ਨਹੀਂ ਕੋਈ ਗੱਲ ਨਹੀਂ।
ਅਜੇ ਕੱਲ ਦੀ ਗਾਂ ਸੂਈ ਅਜੇ ਲਾਜੇ ਲੱਪਾ ਲੁੱਪਾ ਜੇ ਲਾਏ ਤੇ ਪੂਰਾ ਢਿੱਡ ਨਹੀਂ ਚੁੱਕਿਆ, ਕੱਲ ਤੱਕ ਸੈੱਟ ਹੋ ਜਾਊਗੀ।
ਠੀਕ ਹੈ ਜੀ। ਨੌ ਦਸ ਕਿਲੋ ਬੋਲਾ ਦੱਸਿਆ ਹੁਣ ਪਿਆ।
ਨੌ ਦਸ ਕਿਲੋ ਬੋਲੀ ਹੋਊਗੀ।
ਠੀਕ ਹੈ,
ਸਵੇਰੇ ਕੋਈ ਚਾਰ ਸਾਢੇ ਚਾਰ ਕਿਲੋ ਬੱਚੇ ਨੂੰ ਛੱਡ ਕੇ ਚੋਈ, ਅਜੇ ਸਵੇਰੇ ਪੂਰੀ ਖਾਲੀ ਨਹੀਂ ਕੀਤੀ, ਜਾਂ ਰਾਤੀ ਚੋਈ ਆ ਤੇ ਜਾਂ ਸਵੇਰੇ ਦੋ ਅਜੇ ਦੋ ਚਵਾਈਆਂ ਹੀ ਹੋਈਆਂ।
ਠੀਕ ਹੈ। ਹਾਂ, ਦੋ ਚਵਾਈਆਂ ਲੱਗੀਆਂ। ਠੀਕ ਹੈ, ਠੀਕ ਹੈ ਜੀ।
ਹਾਂ, ਆਹ ਤੀਜੀ ਚਵਾਈ ਹੋਣੀ ਹੁਣ।
ਕੀ ਮੁੱਲ ਕਰਨਾ ਇਹਦਾ?
ਕਿੰਨੇ ਦੀ ਇਹਦੀ ਦੱਸੋ ਤੁਸੀਂ ਦੱਸ ਦਿਓ।
ਇਹ ਵੀ ਇੱਕ ਮੁੱਲ ਦੱਸ, ਕੋਈ ਨਹੀਂ ਫਿਰ ਕਰ ਲਾਂਗੇ ਜਿੱਦਾਂ ਹੋਵੇ।
ਇਹ ਵੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਮਾਨਤਾਨ ਉਸ ਦਾ?
ਇੱਕ ਹਜ਼ਾਰ ਰੁਪਏ ਛੱਡ ਦਾਂਗੇ।
ਉਨਤਾਲੀ ਹਜ਼ਾਰ ਹੋ ਗਿਆ। ਕਿੰਨੀ ਕੁ ਗੁੰਜਾਇਸ਼ ਹੈਗੀ ਹੋਰ? ਕੱਢਦੇ ਸਾਰੀ ਇੱਕ ਅਠੱਤੀ ਹੋ ਗਿਆ।
ਹੋਰ ਹਜ਼ਾਰ ਛੱਡ ਦਾਂਗੇ। ਬਾਕੀ ਕੋਈ ਭੈਣ ਭਰਾ ਫੋਨ ਲਾਵੇ ਕਿ ਜੋੜਾ ਲੈਣਾ ਤਾਂ ਵੀ ਦੇ ਦਾਂਗੇ।
ਅਜੇ ਹੋਰ ਹੈਗੀ ਗੁੰਜਾਇਸ਼ ਆਪਦੀ?
ਫੋਨ ਤੇ ਕਰ ਲਾਂਗੇ ਜਿੱਦਾਂ ਹੋਈ। ਜੇ ਕਿਸੇ ਤੋਕੜ ਵਹਿੜ ਲੈਣੀ ਹੋਵੇ ਕੋਈ ਸੱਤ ਅੱਠ ਕਿਲੋ ਵਾਲੀ, ਉਹ ਵੀ ਆਉਣੀ ਜੀ ਘੜੀ ਕੁ ਤੱਕ, ਉਹ ਵੀ ਫੋਨ ਲਾ ਕੇ।
ਅੱਛਾ, ਉਹ ਵੀ ਹੈਗੀ ਆਪਣੇ ਕੋਲ। ਅੱਛਾ ਜੀ, ਕੱਲੀ ਤੋਕੜੀ ਆ, ਗੱਭਣ ਗੁੱਭਣ ਨਹੀਂ ਕੋਈ ਇਹਨੇ।
ਜੇ ਕੋਈ ਡੰਗਰ ਹਾਂ ਗੱਬਣ ਗੁੱਬਣ ਨਹੀਂ ਹੈਗੀ, ਸੂਈ ਦਾ ਨਾ ਸਾਨੂੰ ਪਤਾ ਕਦੋਂ ਸੀ, ਦੁੱਧ ਦਾ ਨੂੰ ਪਤਾ ਵੀ ਅੱਠ ਕਿਲੋ ਹੋਊਗਾ ਉਤੋਂ।
ਠੀਕ ਹੈ ਜੀ। ਦੋਸਤੋ ਅਠੱਤੀ ਹਜ਼ਾਰ ਰੁਪਇਆ ਇਹਦਾ ਮੌਕੇ ਦਾ ਮੁੱਲ, ਜਿਹਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਹੋਊਗਾ। ਬੱਚਾ ਵੀਰ ਨੇ ਛੱਡਿਆ ਵਾ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦਾ ਇੱਕ ਵਾਰੀ। ਲਓ ਜੀ ਦੋਸਤੋ, ਚੈੱਕ ਕਰ ਲਿਓ। ਦੋ ਨਗ ਦੋਸਤੋ ਤੁਹਾਨੂੰ ਦਿਖਾਇਆ, ਦੋਵੇਂ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ।
ਉਹ ਗਾਂ ਦੇ ਧਾਰਾਂ ਤਾਂ ਮਰਾਉਣੀਆਂ ਵੀ ਬੰਦਾ ਇਹ ਨਾ ਆਖੇ ਕਲਰ ਉਹ ਆਏ ਗਾਂ ਲੱਤ ਲੁੱਤਾਂ ਨਾ ਮਾਰਦੀ, ਬਾਕੀ ਉਹੋ ਜਿਹੀ ਕੋਈ ਪਰਵਾਹ ਨਹੀਂ ਹੈਗੀ ਵਿੱਚ।
ਹਾਂਜੀ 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 ਨਹੀਂ ਠੀਕ ਠੀਕ ਹੈ, ਚਲੋ ਤਸੱਲੀ ਕਰਾਈ ਚੰਗੀ ਹੁੰਦੀ ਹੈ ਜੀ। ਆਹ ਲਓ ਜੀ ਦੋਸਤੋ, ਚੈੱਕ ਕਰ ਲਓ।
ਬੱਚਾ ਪਿਛਾਂਹ ਬੰਨ ਕੇ ਮਾਰਤਾ ਮੈਂ ਇੱਕ।
ਰੱਸੀ ਪਾ ਕੇ ਦੋਸਤੋ ਵੀਰ ਨੇ ਚਲੋ ਧਾਰਾਂ ਮਾਰਦੀਆਂ ਵਾ, ਬਾਕੀ ਜਿਹੜੇ ਵੀਰ ਨੇ ਖੜਨੀ ਬੇਸ਼ੱਕ ਰੱਸੀ ਪਾ ਲੇ, ਬੇਸ਼ੱਕ ਬਿਨਾਂ ਰੱਸੀ ਤੋਂ ਚੋਲੇ। ਠੀਕ ਹੈ, ਠੀਕ ਹੈ, ਬਸ ਜੀ ਰਹਿਣ ਦਿਓ।
ਅਜੇ ਬੌਲਾ ਪੂਰਾ ਫੁੱਲ ਬਣ ਡਿਆ ਦੋਵਾਂ ਗਾਵਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਇੱਥੇ ਆਵੇ ਕੋਈ ਬੌਲਾ ਬਣਾ ਕੇ ਵੇਖੇ ਆਪਦੀਆਂ ਫੇਰ ਲਵੇ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਦੋਵਾਂ ਗਾਵਾਂ ਦੀ ਡਿਟੇਲ ਜਿਹੜੀ ਹੈ ਪੂਰੀ ਵੀਰ ਨੇ ਦੱਸਤੀ ਹੈ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰ ਫੇਰ ਬੋਲ ਦੇਣਾ।
ਫੋਨ ਨੰਬਰ ਵਿੱਚ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਹੂੰ
ਬਾਕੀ ਜਿੰਨੇ ਮੇਰੇ ਭੈਣ ਭਰਾ ਨਾਲ ਫੋਨ ਲਾ ਕੇ ਆਇਆ ਕਰੋ ਮੇਰਾ ਵੀ।
ਠੀਕ ਹੈ ਜੀ, ਠੀਕ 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 ਹੈ।
ਹਾਂ, ਮੁੜ ਕੇ ਫੇਰਾ ਪੈਂਦਾ ਫਿਰ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਓਕੇ।